ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ ਪ੍ਰੋ ਟਾਈਮਸ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਭੱਟੀਆਂ ਦੇ ਵਿੱਚ, ਜਿੱਥੇ ਕਿ ਅੱਜ ਦਸਹਿਰਾ ਮੇਲਾ ਲੱਗਿਆ ਹੋਇਆ ਵਾ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਝੂਲੇ, ਦੁਕਾਨਾਂ ਲੱਗੀਆਂ ਹੋਈਆਂ, ਇਸ ਦੀਆਂ ਕੁਝ ਲਾਈਵ ਤਸਵੀਰਾਂ।
ਸਭ ਤੋਂ ਪਹਿਲਾਂ ਤਾਂ ਮੇਰਾ ਨਾਂ ਅਸ਼ੋਕ ਹੁਸੈਨਪੁਰਾ ਹੈ ਜੀ।
ਹਾਂਜੀ ਸਰ, ਕੀ ਨਾਮ ਹੈ?
ਅਸੀਂ ਪੰਜ ਤਰੀਕ ਨੂੰ ਦਰੇਸੀ ਗਰਾਊਂਡ ਤੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਬਹੁਤ ਵੱਡੇ ਲੈਵਲ 'ਤੇ ਸ਼ੋਭਾ ਯਾਤਰਾ ਕੱਢ ਰਹੇ ਹਾਂ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਪਲੇਟਫਾਰਮ ਤੋਂ। ਅਸੀਂ ਉਸੇ ਸੰਬੰਧ 'ਚ ਆਪਣੇ ਯਾਰ ਦੋਸਤਾਂ ਨੂੰ, ਸਾਡੇ ਥਾਣੇ ਦੇ ਜਿਹੜੇ ਹੈਗੇ ਨੇ ਮੁਲਾਜ਼ਮ ਸਾਹਿਬ ਸਾਡੇ, ਇਹਨਾਂ ਨੂੰ ਵੀ ਇਨਵਾਈਟ ਕਰਨ ਆਏ ਹਾਂ। ਸਾਡੇ ਜਿਹੜੇ ਸਰਪ੍ਰਸਤ ਨੇ ਸੀਨੀਅਰ ਸਾਡੇ, ਉਹਨਾਂ ਵੱਲੋਂ ਹੁਕਮ ਲੱਗਾ ਵੀ ਪਿੰਡਾਂ ਦੇ ਵਿੱਚ ਜਾਓ ਤੁਸੀਂ, ਨਰੇਸ਼ ਧੀਂਗਾਨ ਜੀ ਵੱਲੋਂ, ਪੂਰੀ ਟੀਮ ਵੱਲੋਂ ਉਹਨਾਂ ਦੇ, ਵੀ ਤੁਸੀਂ ਪਿੰਡਾਂ 'ਚ ਪੰਚਾਂ ਨੂੰ, ਸਰਪੰਚਾਂ ਨੂੰ, ਆਮ ਲੋਕਾਂ ਨੂੰ ਪ੍ਰਚਾਰ ਕਰੋ ਅਤੇ ਇਸ ਪ੍ਰੋਗਰਾਮ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਸ਼ੋਭਾ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਸੰਗਤ ਪਹੁੰਚੇ।
ਤਕਰੀਬਨ ਕਿੰਨੇ ਕੁ ਪਿੰਡਾਂ ਵਿੱਚ ਤੁਸੀਂ ਇਹ ਪ੍ਰਚਾਰ ਕਰਦੇ?
ਅਸੀਂ ਜੀ ਸਵੇਰ ਦੇ ਨਿਕਲੇ ਹੋਏ ਆ ਪੂਰੀ ਟੀਮ ਦੇ ਨਾਲ, ਮੇਰੇ ਨਾਲ ਸਿਕੰਦਰ ਭਾਜੀ, ਮਨੋਜ ਭੱਟੀਆਂ ਜੀ, ਸੁਭਾਸ਼ ਸੋਧੇ ਜੀ, ਕੀ ਨਾਂ ਸੀ ਮੁੰਡੇ ਦਾ, ਸੇਵਾ ਜੇਡੀ ਜੀ, ਬਿੱਟੂ ਜੀ ਅਤੇ ਆ ਭਾਜੀ ਕੀ ਨਾਂ ਸੀ ਇਹਨਾਂ ਦਾ, ਸੋਨੂੰ ਸਰਪੰਚ ਜੀ ਅਤੇ ਕੀ ਨਾਂ, ਗੌਤਮ ਜੀ। ਇਹ ਸਵੇਰ ਦੇ ਅਸੀਂ ਨਿਕਲੇ ਹੋਏ ਹਾਂ। ਘੱਟੋ ਘੱਟ ਹੁਣ ਤੱਕ ਅਸੀਂ ਘੱਟੋ ਘੱਟ ਅੱਸੀ ਤੋਂ ਪਚਾਸੀ ਪਿੰਡਾਂ ਦੇ ਵਿੱਚ ਫੀਡ ਕਰ ਚੁੱਕੇ ਹਾਂ ਕਾਰਟਾਂ ਨੂੰ ਲੈ ਕੇ। ਘਰ ਘਰ ਜਾ ਕੇ ਅਸੀਂ ਪ੍ਰਚਾਰ ਬੇਨਤੀ ਹਰ ਇੱਕ ਨੂੰ ਕਰਦੇ ਪਏ ਹਾਂ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ, ਜਿੱਥੇ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ, ਹਰ ਹਰ ਕੌਮ, ਹਰ ਬਰਾਦਰੀ ਆਪ ਆਪਣੇ ਜਗ੍ਹਾ 'ਤੇ ਕਰ ਰਹੀ ਹੈ ਕੰਮ, ਅਸੀਂ ਵੀ ਕਰ ਰਹੇ ਹਾਂ ਕੰਮ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈਆਂ, ਪੂਰੀ ਮਾਨਵਤਾ ਨੂੰ, ਪੂਰੀ ਮਨੁੱਖਤਾ ਨੂੰ।
ਹਾਂਜੀ ਸਰ, ਕੀ ਨਾਮ ਹੈ?
ਸੋਨੂੰ ਮੱਲ ਜੀ।
ਜਿਹੜਾ ਕਿ ਅੱਜ ਇਹ ਪਿੰਡ ਭੱਟੀਆਂ ਵਿੱਚ ਮੇਲਾ ਲੱਗਾ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਇਲਾਕੇ ਦੀ ਬਹੁਤ ਚਿਰ ਤੋਂ ਡਿਮਾਂਡ ਸੀਗੀ ਵੀ ਸਾਡੇ ਕੋਈ ਮੇਲਾ ਨੇੜੇ ਲੱਗੇ ਅਤੇ ਸਾਨੂੰ ਬਹੁਤ ਦੂਰ ਜਾਣਾ ਪੈਂਦਾ ਆ ਦਰੇਸੀ ਵਗੈਰਾ ਜਾਂ ਉੱਧਰ ਦੁਰਗਾ ਮਾਤਾ ਮੰਦਰ। ਠੀਕ ਹੈ ਜੀ। ਇਸ ਦੇ ਸੰਬੰਧ ਵਿੱਚ ਸਾਰੇ ਸਾਨੂੰ ਮੀਟਿੰਗ ਕਰਕੇ ਅਸੀਂ ਇਹ ਮੇਲਾ ਲਗਾਇਆ ਗਿਆ ਕਿ ਨੇੜੇ ਮੇਲਾ ਹੋ ਜਾਊਗਾ।
ਕਿ ਸਰ, ਜਿੱਦਾਂ ਕਿ ਮੇਲਾ ਲਗਾਇਆ ਜਾ ਰਿਹਾ ਹੈ, ਕਿ ਉਸ 'ਤੇ ਮਤਲਬ ਕਿੰਨੇ ਕੁ ਤੁਸੀਂ ਸਟਾਲ ਲਗਾਏ ਨੇ?
ਉਹਦੇ ਵਿੱਚ ਦਸ ਵੀਹ ਪੱਚੀ ਸਾਡੇ ਸਟਾਲ ਲੱਗੇ ਨੇ ਖਾਣ ਪੀਣ ਦੇ ਅਤੇ ਬਾਕੀ ਰੇਹੜੀ ਫੜੀ ਜਿਹੜੀ ਲੱਗੀ ਸਾਡੀ ਉਹ ਅਲੱਗ।
ਤੇ ਕਿੰਨੇ ਕੁ ਝੂਲੇ ਇਸ ਵਾਰ ਲਗਾਏ ਗਏ ਨੇ?
ਇਸ ਵਾਰ ਝੂਲੇ ਪੰਦਰਾਂ ਜਾਂ ਵੀਹ ਝੂਲੇ ਸਾਡੇ ਹੈਗੇ ਆ ਜੀ, ਜਿਹਦੇ 'ਚੋਂ ਚੰਡੋਲ ਵਗੈਰਾ ਸਭ, ਬੱਚਿਆਂ ਦੇ ਝੂਲੇ, ਵ ਵੱਡਿਆਂ ਦੇ, ਦੋ ਦੋਨੇ ਤਰ੍ਹਾਂ ਦੇ ਝੂਲੇ ਆ ਸਾਡੇ ਕੋਲ।